ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਤੁਹਾਡੇ ਘਰ ਪਹੁੰਚੇ ਆ।
ਹਾਂਜੀ, ਹਾਂਜੀ।
ਤੇ ਤੁਸੀਂ ਇੱਕ ਇਕੱਠ ਕਰਾਇਆ, ਕੀ ਵਿਸ਼ਵਾਸ ਦਵਾ ਗਏ ਤੁਹਾਨੂੰ ਵੀ ਆਉਣ ਵਾਲੇ ਸਮੇਂ 'ਚ ਕੀ ਕੀ ਕੰਮ ਕਰਨਗੇ?
ਵੇਖੋ ਜੀ, ਮੈਨੂੰ ਇਸ ਮਨਜਿੰਦਰ ਸਿੰਘ ਲਾਲਪੁਰੇ ਐਮਐਲਏ ਸਾਹਿਬ ਤੇ ਰੱਬ ਵਰਗਾ ਵਿਸ਼ਵਾਸ ਆ। ਕਿੱਦਾਂ ਵਿਸ਼ਵਾਸ ਆ ਕਿ ਪਿੰਡ ਦਾ ਜਿਹੜਾ ਆਗੂ, ਪਿੰਡ ਦਾ ਜਿਹੜਾ ਸੇਵਾਦਾਰ, ਉਹ ਇਮਾਨਦਾਰ ਹੋਵੇ ਤੇ ਐਮਐਲਏ ਸਾਹਿਬ ਤੋਂ ਜੋ ਮਰਜ਼ੀ ਲੈ ਸਕਦਾ। ਜੇ ਉਹ ਆਪ ਖੁਦ ਚੋਰ ਹੋਵੇ ਤੇ ਜੋ ਮਰਜ਼ੀ ਵਿੱਚੋਂ ਖਾ ਲੇ, ਕਿਉਂਕਿ ਆਪਾਂ ਪਿੰਡ ਦੇ ਸੇਵਾਦਾਰ ਰਹੇ ਹਾਂ, ਆਪਣੀ ਜੇਬ ਚੋਂ ਖਰਚਾ ਕਰਕੇ ਲੋਕਾਂ ਦੀ ਸੇਵਾ ਕਰਦੇ ਰਹੇ ਹਾਂ। ਤੇ ਇਹੋ ਹੀ ਅਸੀਂ ਐਮਐਲਏ ਸਾਹਿਬ ਤੋਂ ਤੇ ਐਮਪੀ ਸਾਹਿਬ ਦੇ ਕੋਲੋਂ ਆਸ ਰੱਖਦੇ ਹਾਂ ਵੀ ਪਿੰਡ ਦੇ ਵਿੱਚ ਵਧੀਆ ਗਰਾਊਂਡ ਬਣਾਵਾਂਗੇ, ਪਾਣੀ ਦਾ ਜਿਹੜਾ ਨਿਕਾਸ ਆ, ਉਹ ਪਾਣੀ ਦਾ ਨਿਕਾਸ ਕਰਾਵਾਂਗੇ, ਕਿਉਂਕਿ ਸਾਡੇ ਪਿੰਡ ਛੱਪੜ ਨਹੀਂ ਸੀ ਹੈਗਾ, ਛੱਪੜ ਪੂਰਿਆ ਗਿਆ ਸੀ। ਹੁਣ ਅਸੀਂ ਬੜਾ ਤਕੜਾ ਇੱਕ ਖੂਹ ਬਣਾ ਰਹੇ ਹਾਂ। ਐਮਐਲਏ ਸਾਹਿਬ ਨੂੰ ਆਖਿਆ ਉਹ ਖੂਹ ਬਣਾ ਕੇ ਦਿਓ ਸਾਨੂੰ। ਸਾਡੇ ਜਿਹੜੇ ਪਿੰਡ ਦੇ ਸਕੂਲ ਨੇ, ਪਹਿਲੀ ਤੋਂ ਲੈ ਕੇ 10ਵੀਂ ਤੱਕ, ਉਹ ਸਕੂਲ ਵੀ ਇਹਨਾਂ ਨੇ ਸਾਨੂੰ ਸਾਇੰਸ ਲੈਬ ਇੱਕ ਬਣਵਾ ਕੇ ਦਿੱਤੀ ਹੈ ਸਰਕਾਰੀ ਸਕੂਲ ਦੇ ਵਿੱਚ। ਬੱਚਿਆਂ ਦੇ ਵਾਸਤੇ ਸੋਲਰ ਸਿਸਟਮ ਸਾਡਾ ਲੱਗਣ ਜਾ ਰਿਹਾ, ਕੋਈ 10 ਦਿਨਾਂ ਦੇ ਵਿੱਚ ਲੱਗ ਜੇ ਜਾਂ 20 ਦਿਨਾਂ ਦੇ ਵਿੱਚ ਲੱਗ ਜੇ। ਤੇ ਹੋਰ ਵੀ ਸਾਨੂੰ ਜਿਹੜੇ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ ਰਹਿੰਦੀਆਂ ਸੀ, ਉਹ ਵੀ ਅਸੀਂ ਇਹਨਾਂ ਨੂੰ ਆਖਿਆ ਵੀ ਸਾਨੂੰ ਵਧੀਆ ਬਣਾ ਕੇ ਦਿਓ। ਹੋਰ ਜੇ ਕਿਸੇ ਨੂੰ ਕੋਈ ਨੌਕਰੀ ਦੀ ਜ਼ਰੂਰਤ ਹੋਵੇ, ਪੜ੍ਹਿਆ ਲਿਖਿਆ ਬੱਚਾ, ਅੱਜ ਕੋਈ ਸਾਡੀ ਬੇਟੀ ਸਾਡੇ ਕੋਲ ਆਉਂਦੀ ਆ, ਅਸੀਂ ਇਹਨਾਂ ਨਾਲ ਮਿਲਾਉਂਦੇ ਆ ਤੇ ਇਹ ਆਂਹਦੇ ਨੇ ਤੁਸੀਂ ਆਪਣਾ ਜਿਹੜਾ ਟੈਸਟ ਹੁੰਦਾ ਉਹ ਪਾਸ ਕਰੋ ਤੇ ਮਾਨ ਸਾਹਿਬ ਤੁਹਾਨੂੰ ਨੌਕਰੀ ਦੇਣਗੇ। ਇਹਦੇ ਵਿੱਚ ਅਸੀਂ ਐਮਐਲਏ ਸਾਹਿਬ ਨਾਲ ਕੋਈ ਗੱਲ ਵੀ ਕੀਤੀ ਸੀ ਵੀ ਕੋਈ ਬੰਦਿਆਂ ਦੇ ਵੀ ਰਿਸ਼ਵਤ ਦੇ ਕੇ ਆਪਣਾ ਬੱਚਾ ਭਰਤੀ ਕਰਾ ਲਈਏ। ਐਮਐਲਏ ਸਾਹਿਬ ਆਂਹਦੇ ਵੀ ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਡਾ ਇਮਾਨਦਾਰ ਆ, ਜਿਹੜਾ ਕੋਈ ਰਿਸ਼ਵਤ ਲੈ ਕੇ ਜਾਂਦਾ ਉਹਨੂੰ ਗੁੱਟੋਂ ਫੜ ਕੇ ਦਰਵਾਜ਼ੇ ਤੋਂ ਬਾਹਰ ਕੱਢ ਦਿੰਦਾ ਵੀ ਭਾਈ ਅਸੀਂ ਰਿਸ਼ਵਤ ਨਹੀਂ ਲੈਣੀ। ਬੱਚੇ ਪੜ੍ਹੇ ਲਿਖੇ ਹੋਣ, ਉਹ ਹੋਣਹਾਰ ਹੋਣ ਤੇ ਉਹ ਆਪਣੀ ਨੌਕਰੀ ਆਪ ਖੁਦ ਲੈਣ। ਠੀਕ ਹੈ ਜੀ, ਨੌਕਰੀ ਖੁਦ ਲੈਣ। ਤੇ ਆਹ ਬੇਨਤੀਆਂ ਜੇ, ਸਾਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਆਸ ਹੈ।
ਜਸਪਾਲ ਸਿੰਘ ਜੀ, ਤੁਸੀਂ ਜ਼ਿਕਰ ਕੀਤਾ ਕਿ ਮੈਂ ਪਿੰਡ ਦੇ ਵਿੱਚ 7 ਲੱਖ ਰੁਪਇਆ ਹੁਣ ਤੱਕ ਲਾ ਦਿੱਤਾ ਹੈ। ਤੁਸੀਂ ਉਸ 7 ਲੱਖ ਦੇ ਨਾਲ ਪਿੰਡ ਦਾ ਕੀ ਕੀ ਵਿਕਾਸ ਕਰਾਇਆ?
ਵੇਖੋ ਜੀ, ਸਭ ਤੋਂ ਪਹਿਲਾਂ ਪਿੰਡ ਦੀਆਂ ਜਿਹੜੀਆਂ ਜਿੰਨੀਆਂ ਰੂੜੀਆਂ ਸੀ, ਆਹ ਸੜਕ ਦੇ ਪਾਣੀ ਸੀ, ਸਾਰੀਆਂ ਰੂੜੀਆਂ ਚੁਕਵਾਈਆਂ, ਨਲੇ ਸਾਫ਼ ਕਰਵਾਏ। 20-20 ਸਾਲ ਤੋਂ ਬੰਦ ਨਲੇ ਸੀ ਨਾ ਜਿਹੜੇ, ਉਹ ਅਸੀਂ ਨਾਲੇ ਕਢਵਾਏ ਤੇ ਪਾਣੀ ਚੱਲਦਾ ਕੀਤਾ। ਕਿਸੇ ਦੇ ਕੋਲੋਂ ਆਪਾਂ 1 ਰੁਪਈਆ ਨਹੀਂ ਲਿਆ। ਉਹ ਤੋਂ ਬਾਅਦ 'ਚ ਮੈਂ ਸਾਰੇ ਪਿੰਡ ਦੇ ਵਿੱਚ ਡਰੰਮ ਲਾਏ, ਸਾਰੇ ਲੋਕ ਉਹਨਾਂ ਵਿੱਚ ਕੂੜਾ ਸੁੱਟਦੇ ਸੀ। 9000 ਰੁਪਈਆ ਮਹੀਨੇ ਦੀ ਤਨਖਾਹ ਦੇਈਦੀ ਸੀ ਉਹਨਾਂ ਨੂੰ ਕੋਲੋਂ, ਤੇ ਜਿਹੜਾ ਕੂੜਾ ਸੀ ਉਹ ਅਸੀਂ ਬਾਹਰ ਸੁਟਾਉਂਦੇ ਹਾਂ, ਪਿੰਡ ਦੀ ਸਫਾਈ ਰਹਿੰਦੀ ਸੀ। ਉਹ ਤੋਂ ਬਾਅਦ 'ਚੋਂ ਲੋਕਡਾਊਨ ਦਾ ਕਰਕੇ ਰੌਲਾ ਰੱਪਾ ਪੈ ਗਿਆ ਤੇ ਉਹ ਸਾਨੂੰ ਡਰੰਮ ਚੁੱਕਣੇ ਪਏ। ਹੁਣ ਅਸੀਂ ਫੇਰ ਇੱਕ ਅਸੀਂ ਜਨਰੇਟਰ ਸੈੱਟ ਬਣਵਾਇਆ। ਜਨਰੇਟਰ ਸੈੱਟ ਦੇ ਵਿੱਚ ਕੋਲੋਂ ਡੀਜ਼ਲ ਪਾ ਕੇ ਜਦੋਂ ਵੀ ਪਿੰਡ ਦਾ ਕੋਈ ਟਰਾਂਸਫਾਰਮ ਸੜੇ, ਬਿਜਲੀ ਬੰਦ ਹੋ ਜੇ, ਕੋਲੋਂ ਅਸੀਂ ਡੀਜ਼ਲ ਪਾ ਕੇ ਲੋਕਾਂ ਦਾ ਘਰੋਂ ਘਰੀ ਰਾਤ ਦਿਨ ਪਾਣੀ ਭਰ ਕੇ ਦਿੰਦੇ ਹਾਂ। ਕੋਈ ਵੀ ਸੰਘਿਆਂ ਦੇ ਵਿੱਚ ਬਾਂਹ ਨਹੀਂ ਖੜ੍ਹੀ ਕਰ ਸਕਦਾ ਵੀ ਅਸੀਂ ਕਿਸੇ ਤੋਂ 10 ਰੁਪਈਏ ਵੀ ਲਏ ਹੋਣ।
ਜਸਪਾਲ ਸਿੰਘ ਜੀ, ਖਡੂਰ ਸਾਹਿਬ ਜਿਹੜਾ ਲੋਕ ਸਭਾ ਹਲਕਾ, ਪੰਥਕ ਹਲਕਾ ਹੈ।
ਹਾਂਜੀ।
ਤੇ ਇਸ ਟਾਈਮ ਤੇ ਚੋਣ ਮੈਦਾਨ ਦੇ ਵਿੱਚ ਭਾਈ ਅੰਮ੍ਰਿਤਪਾਲ ਜੀ ਵੀ ਖੜ੍ਹੇ ਨੇ। ਤੁਸੀਂ ਉਹਨਾਂ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਦੇ ਵੱਲ ਕਿਉਂ ਝੁਕਾਅ ਕੀਤਾ?
ਉਹ ਤੇ ਚਲੋ ਅੰਮ੍ਰਿਤਪਾਲ ਸਿੰਘ ਹੁਣੀ ਹੁਣ ਹੀ ਆਏ ਨੇ, ਐਰਕੀ ਉਹ ਆਜ਼ਾਦ ਉਹਨਾਂ ਨੇ ਚੋਣ ਲੜੀ ਆ। ਮੈਨੂੰ 15 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਨਾਲ ਜੁੜਿਆਂ ਨੂੰ, ਕਿਉਂਕਿ ਮੈਂ ਕੋਈ ਮੈਂਬਰੀ ਜਾਂ ਮੈਂ ਕੋਈ ਸਰਪੰਚੀ ਦਾ ਭੁੱਖਾ ਨਹੀਂ। ਮੈਂ ਇੱਕ ਪਿੰਡ ਵਧੀਆ ਬਣਾਉਣ ਕਾਰਨ ਹੀ ਅਗਾੜੀ ਆਇਆ ਸੀ। ਪਹਿਲਾਂ ਕਾਂਗਰਸੀਆਂ ਤੇ ਅਕਾਲੀਆਂ ਦੇ ਵੀ ਮੋਹਤਬਰ ਰਹੇ ਨੇ। ਇੱਥੇ ਸਾਡੇ ਪਿੰਡ 100-100 ਲੱਖ ਰੁਪਈਆ ਗ੍ਰਾਂਟ ਵੀ ਆ ਗਈ, ਕਰੋੜ ਕਰੋੜ ਗ੍ਰਾਂਟ ਵੀ ਆ ਗਈ, ਖਾ ਪੀ ਕੇ ਹਜਮ ਕਰ ਗਏ ਆ, ਕੱਖ ਨਹੀਂ ਉਹਨਾਂ ਬਣਾਇਆ। ਸਾਡੇ ਪਿੰਡ ਦੇ ਛੱਪੜ ਛੁੱਪੜ ਸਭ ਪੂਰੇ ਗਏ। ਹੁਣ ਅਸੀਂ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਗਲਤੀਆਂ ਉਹ ਸੁਧਾਰਨ ਡਏ ਆ ਤੇ ਉਹਨਾਂ ਵਾਸਤੇ ਅਸੀਂ ਹੁਣ ਸਰਕਾਰ ਤੋਂ ਮੰਗ ਕਰਨ ਡਏ ਆ ਕਿ ਪੈਸੇ ਲਾ ਕੇ ਅਸੀਂ ਵਧੀਆ ਡਿਵੈਲਪਮੈਂਟ ਪਿੰਡ ਦੀ ਕਰ ਸਕੀਏ।
ਪਾਰਟੀ ਦੇ ਇੱਥੇ ਮੌਜੂਦਾ ਰਮਨਜੀਤ ਸਿੰਘ ਜੀ ਸਿੱਕੀ ਵੀ ਰਹੇ ਨੇ, ਉਹਨਾਂ ਨੇ ਕੋਈ ਪਿੰਡ ਦਾ ਵਿਕਾਸ ਨਹੀਂ ਕਰਾਇਆ?
ਰਮਨਜੀਤ ਸਿੱਕੀ ਰਿਹਾ ਸੀ, ਪਰ ਉਹ ਜਦੋਂ ਐਮਐਲਏ ਬਣ ਗਿਆ, ਉਹ 4 ਸਾਲ ਉਹ ਕਿਤੇ ਵੜਿਆ ਹੀ ਨਹੀਂ ਪਿੰਡ ਦੇ ਵਿੱਚ। ਵਿਕਾਸ ਉਹਨਾਂ ਕੀ ਕਰਨਾ ਸੀ? ਉਹਨਾਂ ਦੇ ਆਗੂ ਇੱਥੇ ਦੋ ਚਾਰ ਹੈਗੇ ਸੀ, ਉਹਨਾਂ ਵੀ ਇੱਥੇ ਅੱਧੇ ਪੈਸੇ ਲਾਉਣੇ, ਅੱਧੇ ਹੜੱਪ ਜਾਣੇ। ਜੇ ਨਹੀਂ ਹੜੱਪੇ ਤੇ ਗੁਰੂ ਘਰ ਆ ਕੇ ਮੇਰੇ ਨਾਲ ਵਾਅਦਾ ਕਰਕੇ ਜਾਣ, ਅਰਦਾਸ ਕਰਾ ਦਿੰਦੇ ਜੇ ਉਹਨਾਂ ਪੈਸੇ ਨਹੀਂ ਖਾਧੇ ਤੇ।
ਹੁਣ ਕੁਲਬੀਰ ਸਿੰਘ ਜ਼ੀਰਾ ਇਸ ਵਕਤ ਤਰਨਤਾਰਨ ਤੋਂ ਹਲਕਾ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਆ, ਉਹਨਾਂ ਦਾ ਇਸ ਵਕਤ ਕਿਹੋ ਜਿਹਾ ਵੇਖਦੇ ਜੀ?
ਕੁਲਬੀਰ ਸਿੰਘ ਜੀਰੇ ਨੂੰ ਕੌਣ ਜਾਣਦਾ ਵਾ? ਉਹਦਾ ਤੇ ਨਾਂ ਹੀ ਨਹੀਂ ਕੋਈ ਜਾਣਦਾ ਤੇ ਉਹਨੇ ਇਲੈਕਸ਼ਨ ਵਿਚਾਰੇ ਕੀ ਲੜਨੀ ਆ? ਉਹ ਤੇ ਸਰਕਾਰ ਦੇ ਕੋਲ ਹੈ ਨਹੀਂ ਕੋਈ ਬੰਦਾ ਖਿਲਾਰਨ ਵਾਸਤੇ, ਤੇ ਉਹਨਾਂ ਇੱਕ ਉਹ ਬੁੱਤ ਬਣਾ ਕੇ ਕੁਲਬੀਰ ਸਿੰਘ ਜੀਰਾ ਗਾੜੀ ਖੜਾ ਕਰਤਾ ਵੀ ਚੱਲ ਹੁਣ ਬੰਦਾ ਤੇ ਕੋਈ ਨਾ ਕੋਈ ਪਾਰਟੀ ਨੇ ਦੇਣਾ ਹੀ ਆ ਨਾ। ਉਹ ਤੇ ਬਹੁਤ ਜ਼ਿਆਦਾ ਪਿੱਛੇ ਰਹਿ ਗਿਆ, ਉਹ ਤੇ ਚੌਥੇ ਪੰਜਵੇਂ ਨੰਬਰ ਤੇ ਆਊਗਾ।